ਸੁੱਖਾ ਮਿਰਚਾਂ ਛਾਂਟ ਕੇ ਸਾਫ਼ ਕੀਆ ਦੋ ਬਾਰ, ਬਾਕੀ ਨੁਕਦਾ ਜੋ ਬਚੇ ਸਿਰ ਮਲੇ ਦੇ ਝਾੜ। ਓਏ ਆ ਮਲੇਸ਼ਾ ਆਇਆ ਨੁਕਦਾ ਤੇਰੇ ਬਾਲ ਬੱਚੇ ਨੂੰ ਚੁੱਕਦਾ, ਤੇਰਾ ਖਾਲਸੇ ਨਾਲ ਨਹੀਂ ਕੋਈ ਦਾਅਵਾ ਪੁੱਗਦਾ। ਪੱਟੀ ਤੇਰੀ ਮੇਜ਼ ਖਾਨਾ ਤੇਰਾ ਖਰਾਬ, ਸਿੰਘ ਚੜ੍ਹਨਗੇ ਸ਼ਿਕਾਰ ਤੇਰੇ ਬੂਹੇ ਨੂੰ ਜਾਣਗੇ ਉਜਾੜ। ਜੈਕਾਰੇ ਗਜਾਵੇ ਨਿਹਾਲ ਹੋ ਜਾਵੇ, ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਚਰਨਾਂ ਨੂੰ ਭਾਵੇ ਫਤਿਹ ਪਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਮਹਾ ਸਿੰਘ ਜੀ ਬਹੁਤ ਪ੍ਰੇਮ ਕਰੇ ਕਰਦੇ ਸੀ ਕਹਿੰਦੇ guru gobind singh ji ਮਹਾਰਾਜ ਨੂੰ, ਬਹੁਤ ਜ਼ਿਆਦਾ ਪ੍ਰੇਮੀ ਸਿੰਘ ਸੀ ਗੁਰੂ ਘਰ ਦੇ ਬਾਬਾ ਮਹਾ ਸਿੰਘ। ਫਿਰ ਬਾਬਾ ਮਹਾ ਸਿੰਘ guru gobind singh ji ਮਹਾਰਾਜ ਨੂੰ ਉਸ ਸਮੇਂ ਕਹਿੰਦੇ ਸ਼ਹੀਦੀ ਦੇਗ ਰਗੜ ਕੇ ਛਕਾਏ ਕਰਦੇ ਤੇ ਰਸਦ ਵਸਦ ਪਾ ਲੈਣੀ ਤੇ ਪੰਜ ਪੱਤੇ ਪਾ ਲੈਣੀ ਸੁੱਖੇ ਦੇ, ਜਿਹੜੇ nihang singh ਸ਼ਹੀਦੀ ਦੇਗ ਲਾਉਂਦੇ ਆ, ਜਿਹਨੂੰ ਕਹਿੰਦੇ ਸ਼ਹੀਦੀ ragra। ਇੱਕਣਾ ਮਹਾਰਾਜ ਨੇ ਆਪਾਂ ਨੂੰ ਸੁਨਹਿਰਾ ਸਲੋਤਰ ਦਿਆ। ਹੁਣ ਜਿਹਨੇ ਸਲੋਤਰ ਭਲਵਾਨ ਨੇ, ਹੁਣ nihang singh ਨੇ ਕਿਸੇ ਨੇ ਵੀ ਦੇਗ ਸਜਾਈ, ਅੱਧਾ ਘੰਟਾ ਉਹ ਸਲੋਤਰ ਨੂੰ ਚਲਾ ਰਿਹਾ, ਤਾਂ ਜੰਗ ਦੇ ਮੈਦਾਨ ਵਿੱਚ ਕੋਈ ਕਿਰਪਾਨ ਉਹਦੇ ਖਾਤਰ ਚਲਾਣੀ ਕੋਈ ਬੜੀ ਗੱਲ ਨਹੀਂ ਹੈ। ਸਾਡੇ ਖਾਤਰ ਤਾਂ ਕੰਪਲਸਰੀ ਉਹ ਕਰਿਆ ਵਾ ਵੀ ਦਲਾਂ ਦੇ ਵਿੱਚ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਰੋਟੀ ਇੱਕ ਟਾਈਮ ਅੱਗੇ ਪਿੱਛੇ ਕਰ ਲੂੰਗੇ, ਪਰ ਅਸੀਂ ਦੇਗ ਨਹੀਂ ਆਪਣੀ ਅੱਗੇ ਪਿੱਛੇ ਹੋਣ ਦਿੰਦੇ। ਦੇਗ ਤਾਂ ਦੇਖ ਲਓ ਵੀ ਉੱਠਦੀ ਸਾਰ nihang singh ਨੇ ਪਹਿਲਾਂ ragra ਲਾਣਾ ਹੀ, ਕਿਉਂਕਿ ਦਲਾਂ ਦੇ ਵਿੱਚ ਰਹਿਣਾ ਕੋਈ ਸੌਖਾ ਕੰਮ ਤਾਂ ਹੈ ਨਹੀਂ। ਘੋੜੇ ਦੀ ਸੇਵਾ ਕਰਨੀ, ਕਿਤੇ ਦੇ ਦੂਰ ਤੇ ਕਿਤੇ 2-2 3-3 ਕਿਲੋਮੀਟਰਾਂ ਦੇ ਕੱਖ ਲੈ ਕੇ ਆਣੇ ਹੈ ਨਹੀਂ। nihang singh ਅੱਜ ਵੀ ਆਪਣੇ ਸਿਰਾਂ ਪਈ ਪੰਡਾਂ ਚੱਕ ਕੇ 5-5 ਕਿਲੋਮੀਟਰ ਤੁਰੀ ਜਾਂਦੇ, ਕੋਈ ਉਹ ਨਹੀਂ ਹੈ। ਕਿਉਂਕਿ ਇਹ 'ਚ ਇੰਨੀ ਤਾਕਤ, ਇੰਨੀ ਬਲੀ ਚੀਜ਼ ਹੈ ਵੀ ਸਾਡੇ ਸਰੀਰਾਂ ਨੂੰ ਕੋਈ ਐਡਾ ਕੋਈ ਫਰਕ ਹੀ ਨਹੀਂ ਪੈਂਦਾ।
ਗੁਰੂ ਦੀਆਂ ਫੌਜਾਂ ਲਈ ਸ਼ਰਦਈ ਇੱਕ ਵਰਦਾਨ ਹੈ ਜੋ ਗੁਰੂਆਂ ਨੇ ਉਹਨਾਂ ਨੂੰ ਬਖਸ਼ਿਆ। ਇੱਕ ਡੰਗ ਦੀ ਰੋਟੀ ਛੱਡ ਸਕਦੇ ਹਾਂ ਪਰ ਸ਼ਰਦਈ ਨਹੀਂ, ਇਹ ਬੋਲ ਨੇ nihang singh ਦੇ। ਜੰਗਾਂ ਯੁੱਧਾਂ ਵਿੱਚ ਸਰੀਰਕ ਤਾਕਤ ਲਈ ਵਰਤੀ ਜਾਂਦੀ ਸੀ ਸ਼ਰਦਈ, ਪਰ ਅੱਜ ਕੱਲ੍ਹ ਦੀ ਗੱਲ ਕਰ ਲਈਏ ਤਾਂ ਨਵੀਂ ਪੀੜ੍ਹੀ ਕੋਲਡ ਡਰਿੰਕਸ ਤੇ ਐਨਰਜੀ ਡਰਿੰਕਸ ਪੀਂਦੇ ਹੋਏ ਸੋਚਦੀ ਹੈ ਕਿ ਉਹਨਾਂ ਦੇ ਅੰਦਰ ਇੰਸਟੈਂਟ ਐਨਰਜੀ ਆ ਜਾਵੇਗੀ, ਪਰ ਉਸ ਦੇ ਨੁਕਸਾਨ ਕੀ ਨੇ ਉਸ ਬਾਰੇ ਕੋਈ ਨਹੀਂ ਸੋਚਦਾ। ਪਰ ਹੁਣ ਸ਼ਰਦਈ ਦਾ ਟ੍ਰੈਂਡ ਮੁੜ ਆ ਰਿਹਾ ਹੈ। ਗਾਇਕ ਵੀ ਸ਼ਰਦਈ ਨੂੰ ਪ੍ਰਮੋਟ ਕਰ ਰਹੇ ਨੇ। nihang singh ਜਿਨ੍ਹਾਂ ਦੇ ਕੋਲ ਅੱਜ ਅਸੀਂ ਪੁੱਜੇ ਹਾਂ, ਉਹਨਾਂ ਨੇ ਸ਼ਰਦਈ ਕਿਵੇਂ ਬਣਦੀ ਹੈ ਤੇ ਉਸ ਦਾ ਇਤਿਹਾਸ ਕੀ ਹੈ, ਇਸ ਦੇ ਨਾਲ ਹੀ ਸ਼ਰਦਈ ਦੇ ਅਣਗਿਣਤ ਫਾਇਦੇ ਦੱਸੇ ਨੇ।
ਬਾਬਿਆਂ ਨੇ ਸ਼ਰਦਈ ਰਗੜੀ, ਰੈੱਡ ਬੁੱਲ ਛੱਡ ਹੋ ਜਾ ਤਕੜੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ ਤੇ ਤੁਸੀਂ ਦੇਖ ਰਹੇ ਹੋ the unmute. ਇੱਕ ਅਜਿਹੀ ਐਨਰਜੀ ਡਰਿੰਕ ਜਿਹਨੂੰ ਰਗੜਨ ਵੇਲੇ ਜਾਂ ਜਿਹਨੂੰ ਬਣਾਉਣ ਲੱਗੇ ਬਾਣੀ ਪੜ੍ਹੀ ਜਾਂਦੀ ਆ, ਪਾਠ ਕੀਤਾ ਜਾਂਦਾ ਹੈ, ਗੁਰੂ ਦੇ ਲੜ ਲੱਗਿਆ ਜਾਂਦਾ ਹੈ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਸ਼ਰਦਈ ਦੀ, ਜਿੱਥੇ ਬਾਬੇ ਰਗੜਦੇ ਪਏ ਨੇ ਸ਼ਰਦਈ, ਕਈ ਘੰਟੇ ਲਾਉਂਦੇ ਨੇ, ਬਲ ਅਜਮਾਉਂਦੇ ਨੇ ਤੇ ਉਹ ਬਲ ਮੁੜ ਕੇ ਸਾਰੀ ਯੰਗਸਟਰਸ ਨੂੰ, ਬੁੜੇ, ਬਜ਼ੁਰਗ, ਮਤਲਬ ਬੱਚੇ, ਹਰ ਕੋਈ ਉਹਨੂੰ ਪੀ ਸਕਦਾ। ਇੰਨੇ ਫਾਇਦੇ ਨੇ ਉਹਦੇ ਤੇ ਅੱਜ ਬਾਬਿਆਂ ਨਾਲ ਗੱਲ ਕਰਾਂਗੇ ਕੀ ਕੀ ਫਾਇਦੇ ਨੇ, ਕਿਹੜੇ ਸ਼ਰਦਈ ਪੀ ਸਕਦੇ ਨੇ ਤੇ ਕਿਹਨਾਂ ਨੂੰ ਸ਼ਰਦਈ ਮਨਾ ਹੈ, ਆਪਾਂ ਗੱਲਬਾਤ ਕਰਾਂਗੇ।
ਇਹ ਪਤਾ ਕਿਆ ਜੀ, ਇਹ ਨਾ ਦੇਖੋ ਟ੍ਰੈਂਡ ਜਿਹੜਾ ਸ਼ਰਦਈ ਦਾ ਏ, ਇਹ ਜਿਹੜੇ ਸਾਡੇ nihang singh ਐ, ਸਾਡੇ ਵਿੱਚ ਤਾਂ ਇਹ ਚੀਜ਼ ਕਦੇ ਗਈ ਓ ਨਹੀਂ ਹੈ ਸਾਡੇ ਵਿੱਚੋਂ ਤਾਂ। ਅਸੀਂ ਤਾਂ ਸ਼ੁਰੂ ਤੇ ਮੰਨ ਲਓ ਵੀ ਤੁਸੀਂ ਦੇਖ ਲਓ ਵੀ ਰੋਟੀ ਆਪਾਂ ਇੱਕ ਅੱਧੇ ਟਾਈਮ ਦੀ ਇੱਧਰ ਉੱਧਰ ਕਰ ਲੂੰਗੇ, ਪਰ ਦੇਗ ਨਹੀਂ। ਸ਼ਰਦਈ ਆਪਾਂ ਨਿਹੰਗ ਸਿੰਘਾਂ ਨੇ ਤਾਂ ਕਦੇ ਫਤਿਹ ਬੁਲਾਈ ਓ ਨਹੀਂ ਹੈ। ਪਰ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਇਹ ਦੌਰ ਵੀ ਆ ਰਹੇ ਨਹੀਂ ਦੁਬਾਰੇ, ਇਹ ਹੁਣ ਸਾਰੇ ਆਪਣੇ ਜਿੰਨੇ ਵੀ ਆਪਣੇ ਸਿੰਗਰ ਕਹਿ ਲਓ, ਕੋਈ ਕਹਿ ਲਓ, ਇਹਨਾਂ ਨੇ ਹੁਣ ਸਾਰੇ ਤੱਤ ਕੱਢ ਕੇ ਦੇਖ ਲਈ, ਸਾਰੀ ਦੁਨੀਆ ਤੱਤ ਕੱਢ ਲਿਆ। ਹੁਣ ਜੂਸ ਕੋਈ ਆਪਣਾ ਕੋਈ ਵੀ ਸ਼ੇਕ ਹੈ ਨਾ, ਕੋਈ ਐਨਰਜੀ ਡਰਿੰਕ ਕੋਈ ਵੀ ਕਹਿ ਲਓ, ਇਹ ਸਭ ਨਾਲੋਂ ਉੱਪਰਲੀ ਚੀਜ਼ ਹੈ ਜੀ। ਕਿਉਂਕਿ ਇਹਦੇ ਵਿੱਚ ਅੱਜ ਦੇ ਸਮੇਂ ਜਿਹੜੀਆਂ ਚੀਜ਼ਾਂ ਪੈਣੀਆਂ ਸ਼ਰਦਈ ਦੇ ਵਿੱਚ, ਬਦਾਮ ਹੋਏ, ਮਗਜ ਹੋਏ ਹੈ ਨਾ ਜੀ, ਖਸਖਾਸ ਹੋਈ, ਕਾਲੀ ਮਿਰਚਾਂ, ਇਲਾਇਚੀਆਂ, ਸੌਂਫ ਤੇ ਹੋਰ ਆਪਣੀ ਮਗਜ ਹੋ ਗਏ, ਤਿੰਨ ਚਾਰ ਤਰ੍ਹਾਂ ਦੇ ਤਾਂ ਮਗਜੇ ਮਗਜੇ ਹੀ ਇਕੱਲੇ। ਇਹ ਜਿਹੜੀਆਂ ਇੰਨੀ ਚੀਜ਼ਾਂ ਪੈ ਕੇ ਦੇਖ ਲਓ ragra ਲੱਗਣਾ ਜੀ, ਫਿਰ ਉਹ ਰਗੜ ਕੇ ਜਿਹਨੂੰ ਨਿਚੋੜ ਕੇ ਜਿਹਨੇ ਸੱਤ ਛਕਣਾ ਏ, ਫਿਰ ਤੁਸੀਂ ਆਪ ਦੇਖੋ ਵੀ ਇਹ ਭਲਵਾਨੀ ਦੀ ਚੀਜ਼ ਹੈ। ਜਾਂ ਤਾਂ ਉਹ ਫਿਰ ਭਲਵਾਨ ਬਣੂਗਾ ਜਾਂ ਫਿਰ ਜਿਹਨੇ ਬਾਣੀ ਬੰਦਗੀ ਪੜ੍ਹਨੀ ਹੈ, ਇਹ ਉਹਦੇ ਖਾਤਰ ਬਹੁਤ ਵਧੀਆ ਜੀ। ਹੁਣ ਅਸੀਂ nihang singh ਕਿਆ ਕਰਦੇ ਜੀ, ਜਿਹੜੇ ਕਿਸੇ ਸਿੰਘ ਨੇ ਕੋਈ ਸ਼ਾਸਤਰ ਵਿੱਦਿਆ ਦਾ ਅਭਿਆਸ ਲੈਣਾ ਹੋਵੇ ਜਾਂ ਆਪਣੀ ਕੋਈ ਵਿੱਦਿਆ ਪੜ੍ਹਨੀ ਹੋਵੇ, ਤਾਂ ਉਹ ਪਹਿਲਾਂ ragra ਲਾ ਕੇ ਆਪਣੀ ਦੇਗ ਪਾਣੀ ਵਧੀਆ ਛਕਦੇ। ਕਾਹਤੇ? ਕਿਉਂਕਿ ਇੱਕ ਤਾਂ ਇਹ ਆਪਣੇ ਦਿਮਾਗ ਖਾਤਰ ਹੈ ਨਹੀਂ, ਆਪਣੀ ਨਸਾਂ ਖਾਤਰ, ਆਪਣੇ ਸਰੀਰ ਖਾਤਰ ਬਹੁਤ ਜ਼ਿਆਦਾ ਫਾਇਦੇਮੰਦ ਚੀਜ਼ ਹੈ ਇਹ। ਮਤਲਬ ਆਪਾਂ ਨੂੰ ਇੱਕ ਕਹਿ ਲਓ ਵੀ ਅੱਜ ਦੀ ਕੋਈ ਵੀ ਐਨਰਜੀ ਡਰਿੰਕ ਜਾਂ ਕੋਈ ਵੀ ਚੀਜ਼ ਇੰਨੀ ਸੰਤੁਸ਼ਟੀ ਨਹੀਂ ਦੇ ਸਕਦੀ ਜਿੰਨੀ ਇਹ ਸ਼ਰਦਈ ਦਿੰਦੀ ਹੈ। ਇੱਕ ਕਹਿ ਲਓ ਵੀ ਅੱਜ ਦੇ ਸਮੇਂ ਜੇ ਕੋਈ ਐਥਲੀਟ ਕੋਈ ਡੈਕਾ ਕਹਿੰਦੇ ਜਿਹਨੂੰ ਆਪਾਂ ਵੀ ਡੈਕਾ ਲਾ ਰਿਹਾ, ਅਰ ਇਹਦਾ ਇੱਕ ਗਲਾਸ ਉਹ ਇੱਕ ਬਰਾਬਰ ਹੈ, ਅੰਨਾ ਇਹਦੇ ਵਿੱਚ ਸੱਤ ਹੀ ਅੱਜ ਦੇ ਸਮੇਂ। ਇਤਿਹਾਸ ਇਹਦਾ ਇਹ, ਸ਼ਰਦਈ ਦਾ ਇਤਿਹਾਸ ਇਹ ਹੈ, ਜਦੋਂ ਨਾ guru gobind singh ji ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕਰੀ ਹੈ ਜੀ, ਮਹਾਰਾਜ ਨੇ ਇਹ ਸ਼ਰਦਈ ਵਾਸਤੇ ਮਹਾਰਾਜ ਨੂੰ ਨਾ ਜਿਹੜੇ ਬਾਬਾ ਮਹਾ ਸਿੰਘ ਹੁੰਦੇ ਸੀ, ਆਪਣੇ ਬੁੱਢਾ ਦਲ ਦੇ ਹੋਏ ਜੀ ਬਾਬਾ ਮਹਾ ਸਿੰਘ, ਆਪਣੇ ਪੁਰਾਣੇ ਜਥੇਦਾਰ ਹੋਏ ਜੀ। ਬਾਬਾ ਮਹਾ ਸਿੰਘ ਜੀ ਬਹੁਤ ਪ੍ਰੇਮ ਕਰੇ ਕਰਦੇ ਸੀ ਕਹਿੰਦੇ guru gobind singh ji ਮਹਾਰਾਜ ਨੂੰ, ਬਹੁਤ ਜ਼ਿਆਦਾ ਪ੍ਰੇਮੀ ਸਿੰਘ ਸੀ ਗੁਰੂ ਘਰ ਦੇ ਬਾਬਾ ਮਹਾ ਸਿੰਘ। ਜਦੋਂ ਬਾਬਾ ਮਹਾ ਸਿੰਘ ਨੇ ਦੇਖਣਾ ਨਾ ਵੀ ਹੁਣ guru gobind singh ji ਮਹਾਰਾਜ ਜੰਗਾਂ ਯੁੱਧਾਂ ਦੇ ਵਿੱਚ ਸੱਟਾਂ ਫੱਟਾਂ ਖਾਈਵੀਆਂ ਜਾਂ ਆਪਣਾ ਹਨਾ ਵੀ ਜੰਗਾਂ ਯੁੱਧਾਂ ਲੜੀ ਮੈਂ, ਫਿਰ ਬਾਬਾ ਮਹਾ ਸਿੰਘ guru gobind singh ji ਮਹਾਰਾਜ ਨੂੰ ਉਸ ਸਮੇਂ ਕਹਿੰਦੇ ਸ਼ਹੀਦੀ ਦੇਗ ਰਗੜ ਕੇ ਛਕਾਏ ਕਰਦੇ ਤੇ ਰਸਦ ਵਸਦ ਪਾ ਲੈਣੀ ਤੇ ਪੰਜ ਪੱਤੇ ਪਾ ਲੈਣੀ ਸੁੱਖੇ ਦੇ, ਜਿਹੜੇ nihang singh ਸ਼ਹੀਦੀ ਦੇਗ ਲਾਉਂਦੇ ਆ, ਜਿਹਨੂੰ ਕਹਿੰਦੇ ਸ਼ਹੀਦੀ ragra। ਉਹ 'ਚ ਪੰਜ ਪੱਤੇ ਪਾ ਕੇ ਆਪਣਾ ਸੁੱਖੇ ਦੇ ਮਹਾਰਾਜ ਨੂੰ ਦੇਗ ਸਜਾਉਂਦੇ ਤੇ ਮਹਾਰਾਜ ਕਹਿੰਦੇ ਵੀ ਇੰਨੇ ਜ਼ਿਆਦਾ ਪ੍ਰਸੰਨ ਹੁੰਦੇ ਤੇ ਨਾ ਉਸ ਸਮੇਂ ਵੀ ਮਹਾਰਾਜ ਅਤੀ ਖੁਸ਼ੀ ਕਰਦੇ ਰਹੇ ਭਾਈ ਮਹਾ ਸਿੰਘ ਦੀ ਉਸ ਸਮੇਂ। ਤੇ ਇਹ ਫਿਰ ਮਹਾਰਾਜ ਨੇ ਦੇਖਿਆ ਵੀ ਯਾਰ ਵੀ ਇਹ ਚੀਜ਼ ਹੈ ਜਿਹੜੀ ਵੀ ਇੱਕ ਤਾਂ ਹੁਣ ਦੇਖੋ ਇਹ ਸਲੋਤਰ ਹੈ ਜੀ, ਹੁਣ ਜਦੋਂ ਆਪਣੇ ਸਿੰਘ ਨੇ ਇਹਦੇ ਨਾਲ ragra ਲਾਣਾ ਏ, ਇਹ ਤਾਂ ਚਲੋ ਅਸੀਂ ਉਰੇ ਛੋਟਾ ਰੱਖਿਆ ਵਾ ਨਹੀਂ, ਕੰਮ ਕਰਕੇ ਰਗੜੇ ਕਈ ਲੱਗਦੇ, ਪਰ ਜੇ ਅਸੀਂ ਆਪਣੇ ਦਲਾਂ ਪੰਥਾਂ 'ਚ ਦੇਖੀਏ ਵੀ ਆਪਣਾ ਛਕਦੇ ਹਾਂ ਜਿਹੜਾ ਅਸੀਂ, ਤਾਂ ਇਹ 25-30 ਕਿਲੋ ਦਾ ਇੱਕ ਸਲੋਤਰ ਹੁੰਦਾ ਏ। ਜਦੋਂ ਹੁਣ ਦੇਖੋ ਕੋਈ ਜਾਂਬਾਜ਼ ਹੈ, ਹੁਣ ਫੌਜ ਦੇ ਵਿੱਚ ਕੋਈ ਹੈ ਨਾ ਆਰਮੀ ਆਫੀਸਰ ਹੋਵੇ, ਉਹਦੀ ਟ੍ਰੇਨਿੰਗ ਚੱਲਦੀ ਹੋਵੇ, ਤਾਂ ਉਹਨੂੰ ਇਹੀ ਜਿਹੀ ਟ੍ਰੇਨਿੰਗਾਂ 'ਚੋਂ ਲੰਘਾਇਆ ਜਾਂਦਾ ਵੀ ਕੱਲ੍ਹ ਨੂੰ ਉਹਦੇ ਖਾਤਰ ਇੱਕ ਪਿਸਤਲ ਚਲਾਉਣੀ ਬਹੁਤ ਸੌਖੀ ਹੋਵੇ। ਇੱਕਣਾ ਮਹਾਰਾਜ ਨੇ ਆਪਾਂ ਨੂੰ ਸੁਨਹਿਰਾ ਸਲੋਤਰ ਦਿਆ। ਹੁਣ ਜਿਹਨੇ ਇਹ ਸਲੋਤਰ ਭਲਵਾਨ ਨੇ, ਹੁਣ nihang singh ਨੇ ਜਾਂ ਕਿਸੇ ਨੇ ਵੀ ਦੇਗ ਸਜਾਈ, ਅੱਧਾ ਘੰਟਾ ਉਹ ਇਸ ਸਲੋਤਰ ਨੂੰ ਚਲਾ ਰਿਹਾ, ਤਾਂ ਜੰਗ ਦੇ ਮੈਦਾਨ ਵਿੱਚ ਕੋਈ ਕਿਰਪਾਨ ਉਹਦੇ ਖਾਤਰ ਚਲਾਣੀ ਕੋਈ ਬੜੀ ਗੱਲ ਨਹੀਂ ਹੈ ਵੀ ਉਹ ਜਿੰਨੀ ਮਰਜ਼ੀ ਫਿਰ ਉਹਦੀ ਵਰਤੋਂ ਕਰ ਸਕਦਾ। ਫਿਰ ਮਹਾਰਾਜ ਨੇ ਇਹਦੇ ਕਈ ਸਾਇੰਟੀਫਿਕ ਤੱਤ ਫਾਇਦੇ ਦੇ ਕੇ ਆਪਾਂ ਨੂੰ ਇਹ ਚੀਜ਼ ਬਖਸ਼ੀ। ਫਿਰ ਜਿਹੜਾ ਹੁਣ ਬੰਦੇ ਨੂੰ ਰਗੜੂਗਾ ਜੀ, ਪਹਿਲਾਂ ਤਾਂ ਉਹਦਾ ਜ਼ੋਰ ਦੇਖੋ ਸਰੀਰ ਦਾ ਲੱਗੂਗਾ ਸਾਰੇ ਦਾ, ਆਪਣੀ ਬੈਕ ਦਾ ਤੇ ਆਪਣੇ ਡੋਲਿਆਂ ਦਾ ਤੇ ਆਪਣੀ ਛਾਤੀ ਦਾ ਜ਼ੋਰ ਇਹਦੇ ਨਾਲ ਸਾਰੇ ਦਾ ਸਰੀਰ ਦਾ ਲੱਗਦਾ ਜੀ। ਉਹਦੇ ਬਾਅਦ ਉਹ ਸੱਤ ਕੱਢ ਕੇ ਦੇਖ ਲਓ ਛਕੂਗਾ, ਫਿਰ ਜਦੋਂ ਛਕੂਗਾ ਤੇ ਉਹ ਬਲੀਓ ਬਣੂਗਾ ਤੇ ਨੁਕਸਾਨ ਇਹਦਾ ਕੋਈ ਨਹੀਂ। ਫਿਰ ਮਹਾਰਾਜ ਨੇ ਉਹ ਸਮੇਂ ਚੀਜ਼ ਪ੍ਰਚਲਿਤ ਕਰਤੀ ਦੀ ਆਪਣੇ ਨਿਹੰਗ ਸਿੰਘਾਂ ਨੂੰ ਮਹਾਰਾਜ ਇਹ ਸੁਨਹਿਰਾ ਸਲੋਤਰ ਬਖਸ਼ ਗਿਆ ਤਾ ਵੀ ਅੱਜ ਤੇ ਮੇਰਾ ਖਾਲਸਾ ਸੰਸਾਰ ਦੇ ਵਿੱਚ ਸਰੀਰਕ ਪੱਖੋਂ ਵੀ, ਦਿਮਾਗੀ ਪੱਖੋਂ ਵੀ ਇਹ ਦੁਨੀਆ ਨਾਲੋਂ ਅੱਗੇ ਹੋਵੇ। ਤਾਂ ਕਰਕੇ ਸ਼ਰਦਈ ਆਪਣੇ ਵਿੱਚ ਆਪਣੀ ਮਹਾਨਤਾ ਹੀ ਹੈ ਸ਼ਰਦਈ ਦੀ। ਇਹ ਤਾਂ ਤੁਸੀਂ ਇੱਦਾਂ ਦੇਖੋ ਜੀ ਵੀ ਬੰਦ ਤਾਂ ਮੈਂ ਕਹੂੰਗਾ ਵੀ ਇਹ ਕੋਈ ਕਰੇ ਹੀ ਨਾ, ਕਿਉਂਕਿ ਬੰਦ ਦਾ ਤਾਂ ਇਹਦਾ ਮਤਲਬ ਹੀ ਨਹੀਂ ਬਣਦਾ। ਇਹ ਤਾਂ ਦੇਖੋ ਜਿਹਨੂੰ ਕਿਸੇ ਨੂੰ ਸ਼ੂਗਰ ਹੈ ਨਹੀਂ, ਉਹ ਮਿੱਠਾ ਨਾ ਪਾਵੇ ਆਪਣਾ ਵਿੱਚ, ਚੀਨੀ ਨਾ ਪਾਵੇ, ਆਪਣਾ ਸਿੰਪਲ ਛਕ ਲਵੇ। ਜਿਹਨੂੰ ਆਪਣਾ ਨੋਰਮਲ ਉਹ ਮਿੱਠੇ ਵਾਲੀ ਛਕੇ। ਪਰ ਇਹਦੇ ਤੁਸੀਂ ਐਂ ਦੇਖ ਲਓ ਵੀ ਅੱਜ ਦੇ ਸਮੇਂ ਦੇ ਵਿੱਚ 100 ਬਿਮਾਰੀਆਂ ਤੇ ਇਹ ਇੱਕ ਇਲਾਜ ਹੈ। ਜੇ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਨੂੰ ਇਹਦਾ ਗਿਆਨ ਹੋ ਜਾਵੇ ਵੀ ਸ਼ਰਦਈ ਅਸਲ ਮਾ ਕਹਿੰਦੇ ਕਿਹਨੂੰ ਹੈ। ਤੇ ਕਿਉਂਕਿ ਯਾਰ ਇਹ ਵਿੱਚ ਤੁਸੀਂ ਦੇਖ ਲਓ ਵੀ ਜਿਹੜੀਆਂ ਚੀਜ਼ਾਂ ਅੱਜ ਦੇ ਸਮੇਂ ਪੈ ਰਹੀਆਂ ਨੇ, ਉਹ ਸਮੇਂ ਕੋਈ ਰਾਜੇ ਮਹਾਰਾਜੇ ਛਕੇ ਕਰਦੇ ਨੇ ਬਦਾਮ, ਮਗਜ। ਕੋਈ ਮੰਨ ਲਓ ਅੱਜ ਦੇ ਸਮੇਂ ਕੋਈ ਭਲਵਾਨ ਵੀ ਹੋਵੇ, ਭਲਵਾਨ ਵੀ ਦੇਖ ਲਓ ਜੇ ਰਾਤ ਨੂੰ 4-5 ਬਦਾਮ ਆਪਣੇ ਭਿਓ ਕੇ ਸਵੇਰ ਨੂੰ ਖਾ ਲੈਂਦਾ ਤਾਂ ਸਾਰੇ ਦਿਨ 'ਚ ਉਹ ਮੁੜ ਕੇ ਖਾ ਨਹੀਂ ਸਕਦਾ, ਕਿਉਂਕਿ ਗਰਮੀ ਕਰਦੇ। ਇਹ ਚੀਜ਼ ਇਹੀ ਜਿਹੀ ਹੈ ਵੀ ਆਪਾਂ ਨੂੰ ਇੱਕ ਇੱਕ ਗਲਾਸ ਦੇ ਵਿੱਚ ਦੇਖ ਲਓ ਵੀ 9-10 ਚੀਜ਼ਾਂ ਦਾ ਛਾਣਾ ਲਾ ਕੇ ਆਪਾਂ ਨੂੰ ਸੱਤ ਮਿਲ ਰਿਹਾ। ਨਹੀਂ ਨਹੀਂ, ਚਲੋ ਦੇਖੋ ਆਪਾਂ ਕਹਿੰਦੇ ਵੀ ਹਨਾ ਵਰਤੋਂ ਤੇ ਇਹਦੀ ਹਰੇਕ ਬੰਦਾ ਕਰੇ, ਚਾਹੇ ਕੋਈ ਗੁਰੂ ਦਾ ਸਿੰਘ ਹੈ, ਚਾਹੇ ਕੋਈ ਗੁਰੂ ਦਾ ਸਿੰਘ ਨਹੀਂ ਹੈ, ਹਨਾ, ਕਿਉਂਕਿ ਇਹ ਤਾਂ ਦੇਸੀ ਚੀਜ਼ ਹੈ, ਆਪਣੀ ਵਧੀਆ ਪੰਜਾਬੀ ਰਵਾਇਤੀ ਚੀਜ਼ ਹੈ, ਇਹ ਤਾਂ ਕੋਈ ਨੁਕਸਾਨ ਨਹੀਂ ਹੈ। ਪਰ ਨਿਹੰਗ ਸਿੰਘਾਂ ਦਾ ਇਦਾਂ ਹੈ ਵੀ ਸਾਡਾ ਤਾਂ ਦੇਖੋ ਵੀ ਕਹਿ ਨਹੀਂ ਦਿੰਦੇ ਵੀ ਕੰਪਲਸਰੀ ਵੀ ਕਿਸੇ ਫੌਜ ਦਾ ਹਨਾ ਕੋਈ ਹੋਵੇ ਵੀ ਕੋਈ ਅਸੂਲ ਹੁੰਦਾ, ਸਾਡਾ ਤਾਂ ਇਹ ਰੂਲ ਹੀ ਹੈ ਜੀ। ਸਾਡੇ ਖਾਤਰ ਤਾਂ ਕੰਪਲਸਰੀ ਉਹ ਕਰਿਆ ਵਾ ਵੀ ਦਲਾਂ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਰੋਟੀ ਇੱਕ ਟਾਈਮ ਅੱਗੇ ਪਿੱਛੇ ਕਰ ਲੂੰਗੇ, ਪਰ ਅਸੀਂ ਦੇਗ ਨਹੀਂ ਆਪਣੀ ਅੱਗੇ ਪਿੱਛੇ ਹੋਣ ਦਿੰਦੇ। ਦੇਗ ਤਾਂ ਦੇਖ ਲਓ ਵੀ ਉੱਠਦੀ ਸਾਰ nihang singh ਨੇ ਪਹਿਲਾਂ ragra ਲਾਣਾ ਜੀ। ਇਹ ਇਹੀ ਜੀ ਮਤਲਬ ਮਹਾਨਤਾ ਹੈ ਤੇ ਅਭਿਆਸ ਹੀ ਇੰਨਾ ਹੁੰਦੀ ਨਿਹੰਗ ਸਿੰਘਾਂ ਦਾ, ਕਿਉਂਕਿ ਦਲਾਂ ਦੇ ਵਿੱਚ ਰਹਿਣਾ ਕੋਈ ਸੌਖਾ ਕੰਮ ਤਾਂ ਹੈ ਨਹੀਂ।
ਘੋੜੇ ਦੀ ਸੇਵਾ ਕਰਨੀ, ਕਿਤੇ ਦੇ ਦੂਰ ਤੇ ਕਿਤੇ 2-2 3-3 ਕਿਲੋਮੀਟਰਾਂ ਦੇ ਕੱਖ ਲੈ ਕੇ ਆਣੇ ਹਨ। Nihang singh ਅੱਜ ਵੀ ਆਪਣੇ ਸਿਰਾਂ ਪਈ ਪੰਡਾਂ ਚੱਕ ਕੇ 5-5 ਕਿਲੋਮੀਟਰ ਤੁਰੀ ਜਾਂਦੇ, ਕੋਈ ਉਹ ਨਹੀਂ ਹੈ। ਇਹ ਇਹਦੀ ਬਦੌਲਤ ਹੀ, ਕਿਉਂਕਿ ਇਹ 'ਚ ਇੰਨੀ ਤਾਕਤ, ਇੰਨੀ ਬਲੀ ਚੀਜ਼ ਹੈ ਵੀ ਸਾਡੇ ਸਰੀਰਾਂ ਨੂੰ ਕੋਈ ਐਡਾ ਕੋਈ ਫਰਕ ਹੀ ਨਹੀਂ ਪੈਂਦਾ। ਤੇ ਮੈਂ ਤਾਂ ਜ਼ਰੂਰ ਇਹ ਗੱਲ ਵੀ ਕਹੂੰਗਾ ਵੀ ਜਿਹੜਾ ਯੂਥ ਹੈ ਨਾ, ਜਿਹੜੇ ਯੰਗਸਟਰ ਨਵੇਂ ਹੈ ਨਾ ਆ ਰਹੇ ਹੈ, ਉਹ ਇਹ ਚੀਜ਼ ਦੀ ਵਰਤੋਂ ਕਰੇ। ਕੋਈ ਨਹੀਂ, ਚਲੋ ਕਿਸੇ ਨੇ ਅੰਮ੍ਰਿਤ ਛਕਿਆ ਵਾ, ਨਹੀਂ ਛਕਿਆ ਵਾ, ਪਰ ਇਹ ਚੀਜ਼ ਦੀ ਵਰਤੋਂ ਹਰੇਕ ਬੰਦਾ ਕਰੇ। ਕਾਹਤੇ ਇਹ ਚੀਜ਼ ਆਪਣੇ ਫਾਇਦੇ ਖਾਤਰ ਹੈ, ਆਪਣੇ ਸਰੀਰ ਖਾਤਰ ਹੈ। ਆਪਣੇ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਮੇਨ ਬੰਦਾ ਆਪਣੀ ਬਾਡੀ ਨੂੰ ਸਪੈਸ਼ਲ ਟਰਾਈ ਦੇ ਰਿਹਾ ਜੀ। ਜੇ ਅੱਜ ਦੇ ਸਮੇਂ ਦੇ ਵਿੱਚ ਕੋਈ ਆਪਣਾ ਬਾਡੀ ਨੂੰ ਬੰਦਾ ਸਾਂਭੇ ਤਾਂ ਤੁਸੀਂ ਆਪ ਦੇਖ ਲਓ ਵੀ ਇਹ ਇੰਨੀ ਤੱਤ ਵਾਲੀ ਚੀਜ਼ ਹੈ ਵੀ ਪ੍ਰੀ ਵਰਕਆਊਟ ਹੋਵੇ ਚਾਹੇ ਪੋਸਟ ਵਰਕਆਊਟ ਹੋਵੇ, ਵੀ ਇਹ ਚੀਜ਼ ਜਿਹਨੇ ਛਕੀ ਵੀ ਹੋਊਗੀ ਉਹਦਾ ਸਰੀਰ ਆਪ ਦੱਸੂਗਾ, ਮਹੀਨਾ ਇੱਕ ਰਿਜ਼ਲਟ ਦੱਸ ਦੇਵੇ ਪੀ ਕੇ ਉਹਦੇ ਬਾਅਦ। ਇਹੋ ਜਿਹੀ ਤਾਕਤ ਵਾਲੀ ਚੀਜ਼ ਹੈ ਜੀ। ਹਾਂਜੀ, ਬਿਲਕੁਲ ਕਰ ਸਕਦੀ, ਇਹ ਰਿਪਲੇਸ ਕਰ ਸਕਦੀ। ਸਾਡੇ ਕੋਲ ਦੇਖ ਲਓ, ਕਿਉਂਕਿ ਅਸੀਂ ਜ਼ਿਆਦਾ ਪ੍ਰੈਕਟੀਕਲ ਗੱਲਾਂ ਹੀ ਕਰਦੇ ਹਾਂ, ਕਿਉਂਕਿ ਆਪਾਂ ਐਂ ਤਾਂ ਹੈ ਨਹੀਂ ਵੀ ਸੋਚ ਵਿਚਾਰ ਕਰਕੇ ਨਾ ਤੁਹਾਨੂੰ ਕੋਈ ਗੱਲ ਦੱਸ ਦੂੰਗੇ। ਸਾਡੇ ਕੋਲ ਦੇਖ ਲਓ ਇੱਥੇ ਹੀ ਆ ਤੁਹਾਡੇ ਮੂਹਰੇ ਵੀ ਹੁਣ ਥੋੜ੍ਹੇ ਸਮੇਂ ਤੱਕ ਦੇਖ ਲਿਓ ਤੁਸੀਂ, ਕਈ ਬੰਦੇ ਇਹੋ ਜਿਹੇ ਭਲਵਾਨ ਆਨੇ ਜੀ ਜਿਹੜੇ ਚੰਗੀ ਜਿੰਮ ਲਾ ਰਹੇ ਆ ਇੱਥੇ, ਔਰ ਉਹ ਆ ਕੇ ਉਹਨਾਂ ਨੇ ਬੋਤਲ ਆਪਣੀ ਪੱਕੀ ਰੱਖੀ, ਬਾਬਾ ਜੀ ਸਾਡੀ ਭਰ ਕੇ ਦੇ ਕਰੋ। ਕਾਹਤੇ? ਕਿਉਂਕਿ ਉਹ ਕਹਿਣ ਲੱਗੇ, ਕਹਿੰਦੇ ਬਾਬਾ ਜੀ ਵੀ ਕੋਈ ਵੀ ਚੀਜ਼ ਹੈ, ਅਸੀਂ ਮੰਨ ਲਓ ਕੋਈ ਕ੍ਰੀਏਟਿਨ ਯੂਜ਼ ਕਰ ਰਹੇ, ਕੋਈ ਪ੍ਰੋਟੀਨ ਸ਼ੇਕ ਯੂਜ਼ ਕਰ ਰਹੇ, ਕੋਈ ਵੀ ਚੀਜ਼ ਯੂਜ਼ ਕਰ ਰਹੇ, ਵੀ ਉਹਦੇ ਦੇ ਵਿੱਚ ਕੋਈ ਨਾ ਕੋਈ ਚੀਜ਼ ਕੈਮੀਕਲੀ ਇਹੋ ਜਿਹੀ ਪਾਈ ਵੀ ਹੈ ਵੀ ਜਿਹੜੇ ਸਾਡੀ ਬਾਡੀ ਨੂੰ ਇੱਕੇ ਛੇਤੀ ਮਸਲ ਜਿਹੜੇ ਸਾਡੇ ਇੰਨੀ ਛੇਤੀ ਇਨਬਿਲਟ ਹੋ ਜਾਂਦੇ ਆ। ਪਰ ਇਹ ਚੀਜ਼ ਉਹ ਹੈ ਵੀ ਚਲੋ ਦੇਸੀ ਚੀਜ਼ ਹੈ, ਇਹ ਰਿਜ਼ਲਟ ਇਹ ਜਿਸ ਤਰ੍ਹਾਂ ਕੈਮੀਕਲੀ ਕੋਈ ਆਪਾਂ ਮੰਨ ਲਓ ਨਾ ਵੀ ਟੀਕਾ ਲਾਉਂਦੇ ਆ, ਇਹ ਟੀਕੇ ਜਿੰਨੀ ਛੇਤੀ ਰਿਜ਼ਲਟ ਦਿੰਦੀ ਹੈ ਨਹੀਂ, ਦੇਸੀ ਚੀਜ਼ ਕੋਈ ਇੰਨੀ ਛੇਤੀ ਰਿਜ਼ਲਟ ਨਹੀਂ ਦਿੰਦੀ ਹੈ। ਜੇ ਲਗਾਤਾਰ ਮਹੀਨਾ ਕੋਈ ਇਹ ਬੰਦਾ ਛਕੇ ਹੈ ਨਾ, ਜਿੰਮ ਦੀ ਵਰਤੋਂ ਕਰ ਰਿਹਾ, ਕੋਈ ਜਿੰਮ ਲਾ ਰਿਹਾ, ਚਾਹੇ ਪਹਿਲਾਂ ਛਕੇ ਚਾਹੇ ਬਾਅਦ 'ਚ ਛਕੇ, ਇਹ ਉਹਦੇ ਸਰੀਰ ਨੂੰ ਮਹੀਨੇ ਦੇ ਬਾਅਦ ਆਟੋਮੈਟਿਕ ਰਿਜ਼ਲਟ ਦਊਗੀ। ਚਾਹੇ ਤੁਸੀਂ ਕਿਸੇ ਪ੍ਰੈਕਟੀਕਲ ਕਰਕੇ ਕਿਸੇ ਭਲਵਾਨ ਨੂੰ ਉਰੇ ਅਜਮਾ ਕੇ ਦੇਖ ਲਓ, ਆਪਾਂ ਐ ਨਹੀਂ ਕਹਿੰਦੇ ਵੀ ਗੱਲਾਂ ਮੈਂ ਹੀ, ਕੋਈ ਪ੍ਰੈਕਟੀਕਲ ਵਰਤ ਲਵੇ। ਹਾਂਜੀ ਹਾਂ, ਮੈਂ ਇਹ ਗੱਲ ਵੀ ਰਿਪਲੇਸ ਕਰ ਸਕਦੀ ਇਹ ਚੀਜ਼ ਕਿਸੇ ਵੀ ਚੀਜ਼ ਨੂੰ, ਕਿਉਂਕਿ ਇਹ ਐਡੀ ਜ਼ਿਆਦਾ ਡਾਈਟ ਵਾਲੀ ਤੇ ਤਾਕਤ ਵਾਲੀ ਚੀਜ਼ ਹੈ ਜਿਹੜੀ ਅੱਜ ਦੇ ਸਮੇਂ ਆਪਣੇ ਵਿੱਚ ਫੇਮਸ ਹੋ ਰਹੀ ਹੈ ਜੀ। ਦੇਖੋ ਜੀ, ਜਿੱਥੇ ਤੱਕ ਮੈਂ ਨਾ ਹੁਣ ਪਿਛਲੇ ਕਈ ਦਿਨਾਂ ਤੋਂ ਦੇਖਦਾ ਆ ਰਿਹਾ, ਕਈ ਆਪਣੇ ਸਿੰਗਰ ਵੀ ਐ ਨੇ ਜਿਨ੍ਹਾਂ ਨੂੰ ਆਪਣਾ ਯੂਥ ਬਹੁਤ ਜ਼ਿਆਦਾ ਫੋਲੋ ਕਰਦਾ। ਜਿੱਕਣਾ ਮੈਂ ਦਿਲਜੀਤ ਦੋਸਾਂਝ ਦੀ ਪਰਸੋਂ ਚੌਥੇ ਨਾ ਸਨੈਪਚੈਟ ਦੇਖ ਰਿਹਾ ਸੀ, ਤੇ ਖਾਨ ਭੈਣੀ ਵਾਲਾ ਹੋਇਆ, ਕਰਨ ਔਜਲਾ ਹੋਇਆ, ਹੁਣ ਉਹ ਬੰਦੇ ਵੀ ਇਹ ਚੀਜ਼ ਨੂੰ ਪ੍ਰਮੋਟ ਲੱਗ ਗਈ ਕਰਨ। ਕਾਹਤੇ? ਕਿਉਂਕਿ ਉਹਨਾਂ ਨੇ ਉਹ ਚੀਜ਼ ਦਾ ਤੱਤ ਕੱਢਿਆ ਵੀ ਜਿਹੜੀ ਚੀਜ਼ਾਂ ਹੋਰ ਆਪਾਂ ਕੋਈ ਨੈਚੁਰਲ ਕੋਈ ਆਪਾਂ ਕੈਮੀਕਲੀ ਡਰਿੰਕਸ ਛਕ ਰਹੇ ਹਾਂ, ਉਹਨਾਂ ਨਾਲੋਂ ਇਹ ਦੇਸੀ ਚੀਜ਼ 'ਚ ਆਪਣੀ 'ਚ ਬਹੁਤ ਜ਼ਿਆਦਾ ਤੱਤ ਹੈ। ਕਿਉਂਕਿ ਇਹਦੀ ਹੁਣ ਪ੍ਰਮੋਸ਼ਨ ਤਾਂ ਚਲੋ ਇਹਦੀ ਤਾਂ ਕਰਨੀ ਓ ਕਿਆ ਹੈ, ਜਿਹੜੀ ਚੀਜ਼ ਵਧੀਆ ਹੋਵੇ ਉਹਦੀ ਤਾਂ ਪ੍ਰਮੋਸ਼ਨ ਆਪੇ ਹੋਈ ਜਾਂਦੀ ਹੈ ਜੀ। ਹੁਣ ਇਹ ਚੀਜ਼ ਤਾਂ ਪਰ ਮੈਂ ਐਂ ਕਹਿ ਸਕਦਾ ਵੀ ਅਸੀਂ ਹੁਣ ਆਪਣੀ ਅੱਖਾਂ ਨਾਲ ਇੱਥੇ ਦੇਖ ਰਹੇ ਕਈ ਵਾਰੀ ਵੀ ਜਿਹੜੇ ਯੂਥ ਹੈ ਨਾ ਆਪਣਾ ਨਵਾਂ ਯੂਥ ਹੈ, ਪਹਿਲੋਂ ਇਹ ਚੀਜ਼ ਤੇ ਭੱਜਦੇ ਤੇ ਵੀ ਖਬਰ ਵੀ ਕਿਆ ਇਹ ਛਕ ਹੈ, ਵੀ ਕਿਆ ਪਿਲਾਉਂਦੇ ਆ ਕਿਆ ਨਹੀਂ, ਲੋਕਾਂ ਨੂੰ ਇਹ ਚੀਜ਼ ਦੀ ਇੰਨੀ ਜਾਣਕਾਰੀ ਨਹੀਂ ਤੀ ਹੈ। ਹੁਣ ਲੋਕਾਂ ਨੂੰ ਇਹ ਚੀਜ਼ ਦੀ ਜਾਣਕਾਰੀ ਮਿਲਣ ਲੱਗ ਗਈ ਵੀ ਨਿਹੰਗ ਸਿੰਘਾਂ ਕੋਲ ਜੜੀ ਬੂਟੀਆਂ ਕਿਆ ਕਿਆ ਪਈਆਂ ਏ, ਵੀ ਇਹ ਸ਼ਰਬਤ ਸ਼ਰਦਈ ਕਹਿੰਦੇ ਆ ਜਿਹਨੂੰ ਆਪਾਂ, ਵੀ ਇਹ ਸ਼ਰਬਤੀ ਦੇ ਅਸਲ 'ਚ ਫਾਇਦੇ ਕਿੰਨੇ ਆ। ਤਾਂ ਕਰਕੇ ਮੈਂ ਕਹਿੰਦਾ ਵੀ ਪ੍ਰਮੋਸ਼ਨ ਇਹਦੀਆਂ ਹੋ ਰਹੀਆਂ ਵੀ ਵੱਧ ਤੇ ਵੱਧ ਕਰੀਆਂ ਵੀ ਜਾਵੇਂ, ਕਿਉਂਕਿ ਦੇਸੀ ਚੀਜ਼ ਜਿਹੜੀ ਚੀਜ਼ ਵਧੀਆ ਆਪਣੇ ਸਰੀਰ ਨੂੰ ਫਾਇਦਾ ਦੇ ਰਹੀ ਹੈ, ਪ੍ਰਮੋਸ਼ਨ ਉਹਦੀ ਜ਼ਰੂਰੀ ਹੈ ਜੀ, ਵੀ ਪਤਾ ਲੱਗੇ ਲੋਕਾਂ ਨੂੰ ਵੀ ਇਹ ਅਸਲ ਮੈਂ ਹੈ ਕਿਆ ਚੀਜ਼ ਹੈ। ਇਹਦੇ ਅਸਲ 'ਚ ਫਾਇਦੇ ਦਾ ਦੇਖੋ ਜੀ, ਇੱਕ ਤਾਂ ਸਭ ਤੋਂ ਪਹਿਲਾ ਫਾਇਦਾ ਜਿਹੜੇ ਕਿਸੇ ਬੰਦੇ ਨੇ ਵਿੱਦਿਆ ਲੈਣੀ ਹੋਵੇ, ਹੈ ਨਾ ਜੀ, ਕਿਸੇ ਵੀ ਪ੍ਰਕਾਰ ਦੀ ਵਿੱਦਿਆ ਹੋਵੇ, ਚਾਹੇ ਮੰਨ ਲਓ ਉਹਨੇ ਕੋਈ ਗੁਰਬਾਣੀ ਦੀ ਵਿੱਦਿਆ ਲੈਣੀ, ਚਾਹੇ ਕੋਈ ਆਪਣੀ ਦੁਨੀਆ ਦੀ ਵਿੱਦਿਆ ਲੈਣੀ ਹੈ, ਇਹ ਆਪਣੇ ਦਿਮਾਗ ਖਾਤਰ ਬਹੁਤ ਜ਼ਿਆਦਾ ਸ਼ਾਰਪਨੈਸ ਸਹੀ ਹੈ, ਆਪਣੇ ਦਿਮਾਗ ਨੂੰ ਬਹੁਤ ਜ਼ਿਆਦਾ ਸ਼ਾਰਪ ਕਰਦੀ ਹੈ ਤੇ ਆਪਣੀ ਇੱਕ ਸੰਤੁਸ਼ਟੀ ਰੱਖਦੀ ਹੈ। ਸਭ ਤੋਂ ਬੜੀ ਚੀਜ਼ ਹੈ ਫਿਰ ਅੱਜ ਦੇ ਸਮੇਂ 'ਚ, ਹੁਣ ਜਿਸ ਤਰ੍ਹਾਂ ਮੰਨ ਲਓ ਗਰਮੀ ਦਾ ਸੀਜ਼ਨ ਹੈ ਜੀ, ਆਪਾਂ ਨੂੰ ਕੋਈ ਵੀ ਚੀਜ਼ ਹੈ, ਆਪਾਂ ਕੋਈ ਵੀ ਚੀਜ਼ ਖਾ ਰਹੇ, ਚਾਹੇ ਉਹ ਬਾਜ਼ਾਰ 'ਤੇ ਲੈ ਕੇ ਖਾ ਰਹੇ, ਚਾਹੇ ਕਿਤੇ ਤੇ ਵੀ ਲੈ ਕੇ ਖਾ ਰਹੇ, ਉਹ ਆਪਾਂ ਨੂੰ ਫਾਇਦਾ ਜਦ ਕਰੂਗੀ ਜਦੋਂ ਆਪਣੇ ਸਰੀਰ ਪੱਖੋਂ ਆਪਾਂ ਐਨ ਸਟਰੋਂਗ ਹੋਵਾਂਗੇ। ਜਦੋਂ ਮੰਨ ਲਓ ਆਪਣਾ ਲੀਵਰ 100% ਸਹੀ ਹੋਊਗਾ ਤਾਂ ਆਪਾਂ ਨੂੰ ਕੋਈ ਵੀ ਚੀਜ਼ ਹੈ ਉਹ ਫਾਇਦਾ ਦਊਗੀ। ਤੇ ਇਹ ਚੀਜ਼ ਇਹੀ ਜਿਹੀ ਹੈ ਵੀ ਜੇ ਕਿਸੇ ਦੇ ਮੈਦੇ 'ਚ ਮੰਨ ਲਓ ਗਰਮੀ ਪਈ ਵੀ, ਚਾਹੇ ਕਿੰਨੇ ਸਾਲ ਪੁਰਾਣੀ ਪਈ ਵੀ ਹੈ, ਉਹ ਇਹਨੂੰ ਮਹੀਨਾ ਡੇਢ ਮਹੀਨਾ ਲਗਾਤਾਰ ਛਕੇ, ਉਹਦੇ ਬਾਅਦ ਸਾਨੂੰ ਦੱਸੇ ਵੀ ਉਹਦੇ ਲੀਵਰ 'ਚੋਂ ਇੱਕੇ ਗਰਮੀ ਕੱਢ ਦੂਗੀ, ਸਾਰੀ ਗਰਮੀ ਜਿੰਨੀ ਵੀ ਆਪਣਾ ਮੈਦਾ ਇਹਨੂੰ ਸਟਰੋਂਗ ਕਰ ਦਿੰਦੀ ਹੈ। ਤੇ ਦੂਜੀ ਗੱਲ ਅਸੀਂ ਪਾਣੀ ਹੈ ਇਹ 'ਚ ਸੌਂਫ। ਜਿਹੜੀ ਸੌਂਫ ਹੁੰਦੀ ਹੈ ਜੀ ਔਰ ਕਾਲੀ ਮਿਰਚ ਹੁੰਦੀ ਹੈ, ਇਹ ਆਪਣੇ ਪੇਟ ਖਾਤਰ ਇੰਨੀ ਜ਼ਿਆਦਾ ਫਾਇਦੇਮੰਦ ਚੀਜ਼ ਹੈ ਨਹੀਂ। ਅੱਜ ਦੇ ਸਮੇਂ ਤੁਸੀਂ YouTube 'ਤੇ ਵੀ ਖੋਲ੍ਹ ਕੇ ਦੇਖ ਸਕਦੇ ਵੀ ਆਪਣੇ ਜਿਹੜੇ ਮੰਨ ਲਓ ਡਾਈਜੈਸ਼ਨ ਦੀ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਨਾ ਜੀ, ਕਈਆਂ ਨੂੰ ਕੌਨਸਟੀਪੇਸ਼ਨ ਰਹਿੰਦੀ ਹੈ, ਕਈਆਂ ਨੂੰ ਕੋਈ ਬਿਮਾਰੀ ਰਹਿੰਦੀ ਹੈ ਆਪਣੇ ਪੇਟ ਦੇ ਖਾਤਰ, ਇਹ ਚੀਜ਼ ਆਪਣੀ ਉਹ ਸਾਰੀ ਬਿਮਾਰੀਆਂ ਨੂੰ ਹੱਲ ਕਰ ਦਿੰਦੀ ਹੈ ਸਿਰਫ ਇੱਕ ਗਲਾਸ ਹੀ। ਇਹ 'ਚ ਇੰਨੇ ਤੱਤ ਹੈ ਜੀ। ਤੇ ਬਾਕੀ ਜਿਹੜੀ ਬਲੀ ਵਾਲੀ ਗੱਲ ਜੀ, ਫਿਰ ਵੀ ਆਪਾਂ ਨੂੰ ਸਟਰੋਂਗ ਰੱਖਦੀ ਹੈ, ਉਹ ਤਾਂ ਚਲੋ ਹੈ ਹੀ ਹੈ, ਉਹ ਤਾਂ ਫਿਰ ਇਹ ਭਲਵਾਨਾਂ ਦੀ ਖੁਰਾਕ ਹੈ, ਸ਼ੁਰੂ ਤੇ ਭਲਵਾਨ ਵੀ nihang singh ਵੀ ਇਹਦਾ ਛਕਦੇ ਹੀ ਆ ਰਹੇ, ਭਲਵਾਨ ਵੀ ਬਹੁਤ ਸ਼ਰਦਈ ਛਕਦੇ, ਫਿਰ ਉਹ ਚੀਜ਼ ਨੂੰ ਤੇ ਸਟਰੋਂਗ ਰੱਖਦੀ ਉਹ ਰੱਖਦੀ ਹੈ ਜੀ। ਤੇ ਆਪਣੀ ਜਿਹੜੀ ਰੀੜ੍ਹ ਦੀ ਹੱਡੀ ਹੁੰਦੀ ਬੈਕ ਕਹਿੰਦੇ ਜਿਹਨੂੰ, ਅੱਜ ਦੇ ਸਮੇਂ 'ਚ ਤੁਸੀਂ ਦੇਖੋ ਵੀ ਬੈਕ ਜੇ ਜ਼ਿਆਦਾ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਕਿਸੇ ਵੀ ਪ੍ਰਕਾਰ ਦੇ, ਕਿਉਂਕਿ ਇਹ ਆਪਣਾ ਸ਼ਡਿਊਲ ਹੈ ਜਿਹੜਾ ਉਹ ਇਹੋ ਜਿਹਾ ਹੋ ਗਿਆ ਵੀ ਆਪਾਂ ਜ਼ਿਆਦਾਤਰ ਬੈਠੇ ਰਹਿੰਦੇ ਜਾਂ ਆਪਣਾ ਪੈ ਕੇ ਹੈ ਨਾ ਜੀ ਕੰਮਕਾਰ ਕਰਦੇ, ਤੇ ਇਹ ਉਹਦੇ ਖਾਤਰ ਬਹੁਤ ਜ਼ਿਆਦਾ ਵਧੀਆ ਇਹ ਵੀ ਜੇ ਕਿਸੇ ਦੇ ਬੈਕ 'ਚ ਪ੍ਰੋਬਲਮ ਵੀ ਹੋਵੇ ਨਾ, ਇਹ ਉਹ ਸਾਰੀ ਪ੍ਰੋਬਲਮ ਕੁਛ ਕੁ ਦਿਨਾਂ ਦੇ ਵਿੱਚ ਹੀ ਹਟਾ ਦੂਗੀ ਜਿਹੜੀ ਕੋਈ ਪੁਰਾਣੇ ਰੋਗ ਬਣੇ ਵੇ ਬੰਦਿਆਂ ਦੇ। ਇਹੀ ਜੀ ਜ਼ਿਆਦਾ ਮਤਲਬ ਫਾਇਦੇਮੰਦ ਚੀਜ਼ ਹੈ ਜੀ। ਬਾਕੀ ਜੇ ਤੁਸੀਂ ਮਤਲਬ ਮੰਨ ਲਓ ਆਪਣੇ ਸਰੀਰ ਦਾ ਨਹੀਂ ਫਾਇਦਾ ਦੇਖਣਾ ਚਾਹੁੰਦੇ, ਤੁਸੀਂ ਚਾਹੁੰਦੇ ਵੀ ਤੁਸੀਂ ਆਪਣੇ ਸਰੀਰ ਨੂੰ ਵਧੀਆ ਬਣਾਓ, ਤਾਂ ਆਪਾਂ ਲਾਗ ਪਾਸ ਦੇ ਆਪਣੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਆਪਾਂ ਬੈਠੇ ਹਾਂ। ਆਪਾਂ ਮੋਹਾਲੀ ਜ਼ਿਲ੍ਹੇ ਦੀ ਸੰਗਤ ਨੂੰ ਅਰਦਾਸ ਬੇਨਤੀ ਕਰਦੇ ਹਾਂ ਵੀ ਆਪਾਂ ਇਹ ਲਖਨੌਰ ਕਚਹਿਰੀਆਂ ਹੀ ਸਾਡੇ ਪਿੱਛੇ ਤੇ ਆ ਸਾਹਮਣੇ ਹੀਰੋ ਹੋਮਸ ਹੈ, ਤੇ ਆਪਾਂ ਹੀਰੋ ਹੋਮਸ ਦੇ ਬਿਲਕੁਲ ਫਰੰਟ ਦੇ ਉੱਤੇ ਚੌਂਕ ਦੇ ਉੱਪਰ ਬੈਠੇ ਹਾਂ ਜੀ। ਬੁੱਢਾ ਦਲ ਦੀ ਫੌਜ ਹੈ। ਆਪਾਂ ਇੱਥੇ ਸ਼ਰਦਈ ਦਾ ਪਹਿਰਾ ਕਰਦੇ ਹਾਂ ਸਵੇਰ ਨੂੰ 11 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਆਪਾਂ ਇੱਥੇ ਹੀ ਹੁੰਦੇ। ਜੇ ਕਿਸੇ ਵੀ ਮੇਰੇ ਵੀਰ ਭਰਾ ਨੇ ਹਨਾ, ਕਿਸੇ ਵੀ ਭੈਣ ਨੇ, ਕਿਸੇ ਵੀ ਬਜ਼ੁਰਗ ਬੱਚੇ ਨੇ ਆਉਣਾ ਹੋਵੇ ਤਾਂ ਉਹ 11 ਤੇ 4 ਇੱਥੇ ਆ ਸਕਦਾ। ਆ ਕੇ ਇਹ ਚੀਜ਼ ਛਕੋ ਤੇ ਆਪਣੇ ਸਰੀਰਾਂ ਦੇ ਵਿੱਚ ਬਲ ਪੈਦਾ ਕਰੋ, ਕਿਉਂਕਿ ਜਿਹੜਾ ਆਉਣੇ ਵਾਲਾ ਸਮਾਂ ਹੈ ਉਹ ਆਪਾਂ ਨੂੰ ਦਿਖੇ ਰਿਹਾ ਵੀ ਆਪਣੀ ਆਪਣੀ ਬੋਡੀ ਹੈ ਜਿਹੜੀ ਆਪਾਂ ਨੂੰ ਉਹਨੂੰ ਸਮਾਂ ਦੇਣਾ ਹੀ ਪੈਣਾ। ਤਾਂ ਕਰਕੇ ਜ਼ਰੂਰ ਮੇਰਾ ਇਹੀ ਕਹਿਣਾ ਵੀ ਤੁਸੀਂ ਇੱਥੇ ਲਖਨੌਰ ਕਚਹਿਰੀਆਂ ਦੇ ਕੋਲ ਆਪਣਾ ਹੀਰੋ ਹੋਮ ਦੇ ਬਿਲਕੁਲ ਮੂਹਰੇ ਇੱਥੇ ਪਹੁੰਚੋ ਤੇ ਆ ਕੇ ਛਕੋ ਤੇ ਦੱਸੋ ਵੀ ਤੁਹਾਨੂੰ ਚੀਜ਼ ਕਹੀ ਜੀ ਲੱਗੀ, ਕਹੀ ਜੀ ਨਹੀਂ।